ਅਬੋਹਰ ਗੰਗਾਨਗਰ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਥੇ ਇੱਕ ਟਰਾਲੇ ਨੇ ਬਲਦ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਇੱਕ ਬਲਦ ਦੀ ਮੌਤ ਹੋ ਗਈ। ਤਾਂ ਇਹ ਭਿਆਨਕ ਤਸਵੀਰਾਂ ਅਬੋਹਰ ਦੀਆਂ ਨੇ। ਅਬੋਹਰ ਤੋਂ ਗੰਗਾਨਗਰ ਰੋਡ ਉੱਤੇ ਇੱਕ ਹਾਦਸਾ ਵਾਪਰਿਆ, ਜਿੱਥੇ ਘੋੜਾ ਟਰਾਲਾ ਲੱਕੜਾਂ ਨਾਲ ਭਰੀ ਹੋਈ ਬਲਦ ਗੱਡੀ ਨਾਲ ਟਕਰਾ ਗਿਆ। ਮੌਕੇ ਤੇ ਇੱਕ ਬਲਦ ਦੀ ਮੌਤ ਹੋ ਗਈ। ਕਿਸਾਨ ਸੁਖਜਿੰਦਰ ਸਿੰਘ ਰਾਜਨ ਨੇ ਆਲਮਗੜ੍ਹ ਚੌਂਕ ਤੇ ਹੋਏ ਹਾਦਸੇ ਨੂੰ ਲੈ ਕੇ ਸ਼ੋਕ ਪ੍ਰਗਟ ਕੀਤਾ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਧੁੰਦ ਦੇ ਸਮੇਂ ਵਾਹਨ ਹੌਲੀ ਚਲਾਏ ਜਾਣ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਅਜਿਹਾ ਹਾਦਸਾ ਨਾ ਹੋਵੇ।
ਇੰਦਰ ਸਿੰਘ ਰਾਜਨ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਬੋਹਰ। ਅੱਜ ਗੰਗਾਨਗਰ ਤੋਂ ਜਿਹੜੀ ਰੋਡ ਜਾਂਦੀ ਹੈ ਆਲਮਗੜ੍ਹ ਨੂੰ, ਇਸ ਚੌਂਕ ਤੇ ਅੱਜ ਐਕਸੀਡੈਂਟ ਹੋਇਆ ਹੈ ਵੱਡੇ ਘੋੜੇ ਨਾਲ ਤੇ ਬੈਲ ਗੱਡੀ ਸੀ, ਉਹਦੇ 'ਚ ਬਲਦ ਮਰ ਗਿਆ ਹੈ ਤੇ ਉੱਤੇ ਜਿਹੜੇ ਜ਼ਿਮੀਂਦਾਰ ਕਿਸਾਨ ਬੈਠੇ ਸੀ ਜਾਂ ਉਹਨਾਂ ਦੇ ਜਵਾਕ ਬੈਠੇ ਸੀ, ਉਹਨਾਂ ਦਾ ਬਚਾਅ ਹੋ ਗਿਆ ਹੈ ਤੇ ਬਲਦ ਮੌਕੇ ਤੇ ਮਰ ਗਿਆ ਹੈ। ਮੈਂ ਅਪੀਲ ਕਰਾਂਗਾ ਸਾਰੇ ਕਿਸਾਨ ਭਰਾਵਾਂ ਨੂੰ ਤੇ ਆਮ ਲੋਕਾਂ ਨੂੰ ਵੀ ਧੁੰਦ 'ਚ ਧਿਆਨ ਰੱਖੋ, ਜਿਹੜੀਆਂ ਇਹੋ ਜਿਹੀਆਂ ਘਟਨਾ ਤੋਂ ਬਚਿਆ ਜਾ ਸਕੇ ਤੇ ਜਿਹੜਾ ਬਲਦ ਮਾਰਿਆ ਗਿਆ ਉਹਦਾ ਅਫਸੋਸ ਹੈ।